ਆਮ ਆਦਮੀ ਪਾਰਟੀ ਦੇਸ਼ ਦੇ ਅੰਦਰ, ਜੇ ਮੈਂ ਪੰਜਾਬ ਦੀ ਗੱਲ ਕਰਾਂ, ਵੀਹ ਸੌ ਸਤਾਰਾਂ 'ਚ ਅਸੀਂ ਆਮ ਆਦਮੀ ਪਾਰਟੀ ਵੱਲੋਂ ਪਹਿਲੀ ਇਲੈਕਸ਼ਨ ਪੰਜਾਬ ਵਿਧਾਨ ਸਭਾ ਦੀ ਲੜੀ ਸੀ ਔਰ ਤੁਸੀਂ ਪਹਿਲੀ ਇਲੈਕਸ਼ਨ ਲੜਦਿਆਂ ਹੋਇਆਂ ਨੇ ਪਹਿਲੀ ਵਾਰ ਹੀ ਮੈਨੂੰ ਹਲਕੇ ਦਿੜਬੇ ਦਾ ਸੇਵਾਦਾਰ ਬਣਾਇਆ ਸੀ, ਪਹਿਲੀ ਵਾਰ ਹੀ ਮੈਨੂੰ ਵਿਧਾਇਕ ਬਣਾਇਆ ਸੀ। ਔਰ ਦੂਸਰੀ ਵਾਰ ਤੁਸੀਂ ਸਾਰਿਆਂ ਨੇ ਫੇਰ ਵੀਹ ਸੌ ਬਾਈ 'ਚ ਮੈਨੂੰ ਵਿਧਾਇਕ ਬਣਾਇਆ। ਪਹਿਲੀ ਵਾਰ ਪਾਰਟੀ ਨੇ ਮੇਰੀ ਸੇਵਾ ਲਾਈ, ਮੈਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ, ਨੇਤਾ ਵਿਰੋਧੀ ਧਿਰ ਬਣਾਇਆ। ਔਰ ਜਦੋਂ ਦੂਜੀ ਵਾਰ ਤੁਸੀਂ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ, ਹਲਕਾ ਦਿੜਬਾ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ, ਤਾਂ ਉਸ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਪੰਜਾਬ ਦੇ ਖਜ਼ਾਨੇ ਦੇ ਚਾਬੀਆਂ ਮੈਨੂੰ ਸਪੁਰਦ ਕੀਤੀਆਂ, ਮੈਨੂੰ ਪੰਜਾਬ ਦਾ ਖਜ਼ਾਨਾ ਮੰਤਰੀ ਬਣਾਇਆ। ਇਹ ਸਾਰਾ ਸਿਹਰਾ ਮੈਂ ਸਮਝਦਾ ਦਿੜਬੇ ਵਾਲਿਓ, ਕਮਾਲਪੁਰ ਵਾਲਿਓ, ਤੁਹਾਡੇ ਸਿਰ ਤੇ ਜਾਂਦਾਗਾ, ਤੁਹਾਨੂੰ ਜਾਂਦਾਗਾ, ਕਿਉਂਕਿ ਤੁਸੀਂ ਮਿਹਨਤ ਕੀਤੀ ਤਾਂ ਮੈਂ ਪੰਜਾਬ ਦੀ ਵਿਧਾਨ ਸਭਾ ਜਿੱਤ ਕੇ ਗਿਆ। ਔਰ ਉਸ ਸਮੇਂ ਬਹੁਤ ਸਾਰੇ ਪਿੰਡ ਦੇ ਨੌਜਵਾਨਾਂ ਵੱਲੋਂ ਮੰਗ ਸੀਗੀ ਕਿ ਸਾਡੇ ਪਿੰਡ ਦੇ ਸਕੂਲ ਦੇ ਕਮਰੇ ਅਧੂਰੇ ਨੇਗੇ, ਸਕੂਲ ਦੇ ਅੰਦਰ ਸਟਾਫ ਦੇ ਬੈਠਣ ਲਈ ਕਮਰੇ ਨਹੀਂ ਹੈਗੇ, ਮਿਡ ਡੇ ਮੀਲ ਦਾ ਕਮਰਾ ਨਹੀਂ ਹੈਗਾ, ਬਾਥਰੂਮ ਠੀਕ ਨਹੀਂ ਹੈਗੇ। ਇਹ ਸਾਰੀਆਂ ਮੰਗਾਂ ਜਿਹੜੀਆਂ ਬਹੁਤ ਸਾਰੇ ਨੌਜਵਾਨ ਸਾਥੀਆਂ ਨੇ ਕੀਤੀਆਂ ਸੀ, ਸਰਪੰਚ ਸਾਹਿਬਾਨ ਨੇ ਕੀਤੀਆਂ ਸੀ, ਉਹ ਸਾਰੀਆਂ ਮੰਗਾਂ ਅੱਜ ਪੂਰੀਆਂ ਹੋਈਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨਾਅਰਾ ਹੀ ਇਹ ਸੀਗਾ, ਆਮ ਆਦਮੀ ਪਾਰਟੀ ਦਾ ਨਾਅਰਾ ਹੀ ਇਹ ਸੀਗਾ ਕਿ ਇੱਕ ਮੌਕਾ ਸਰਦਾਰ ਭਗਵੰਤ ਮਾਨ ਨੂੰ, ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ। ਇਹ ਵੱਡੀ ਜਿਹੜੀ ਸਲੋਗਨ ਸੀਗਾ, ਵੱਡਾ ਨਾਅਰਾ ਸੀ, ਉਹਦੇ ਤੇ ਆਮ ਆਦਮੀ ਪਾਰਟੀ ਨੇ ਇਲੈਕਸ਼ਨ ਲੜੀ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ।